ਤੇ ਮੈਂ ਕਿਹਾ ਜੀ ਲੁਧਿਆਣੇ ਜਾਣਾ। ਕਹਿੰਦਾ ਆਹ ਬੱਸ ਖੜੀ ਹੈ ਜੀ। ਠੀਕ ਹੈ ਜੀ। ਮੈਂ ਜਦੋਂ ਉਹਨਾਂ ਕੋਲ, ਮੈਂ ਕਿਹਾ, ਕਹਿੰਦਾ 1000 ਰੁਪਇਆ ਦਿਓ। ਮੈਂ ਉਹਨਾਂ ਨੂੰ 1000 ਰੁਪਇਆ ਦਿੱਤਾ ਤੇ ਮੈਨੂੰ ਉਹਨਾਂ ਨੇ 1000 ਰੁਪਇਆ ਲੈ ਕੇ ਟਿਕਟ ਦੇ ਦਿੱਤੀ ਤੇ ਉਹ ਸਮਾਨ ਰੱਖਣ ਚਲੇ ਗਏ ਉਹ ਡਿੱਕੀ ਦੇ ਵਿੱਚ ਤੇ ਮੈਂ ਸਾਹਮਣੇ ਪਾਣੀ ਦੀ ਬੋਤਲ ਲੈਣ ਚਲੇ ਗਿਆ, ਨਾਲੇ ਬਾਥਰੂਮ ਜਾ।
ਏਅਰਪੋਰਟ ਤੋਂ ਹੀ?
ਉੱਥੇ ਸ਼ਟਲ ਪੁਆਇੰਟ ਜਿਹੜਾ ਉੱਥੇ ਏਸੀ ਰੂਮ ਬਣਿਆ ਹੋਇਆ ਵਾ।
ਸ਼ਟਲ ਪੁਆਇੰਟ। ਠੀਕ ਹੈ।
ਜਦੋਂ ਮੈਂ ਬਾਹਰ ਆਇਆ ਤੇ ਬੱਸ ਯੂ ਟਰਨ ਲੈ ਕੇ ਵਾਪਸ ਜਾ ਰਹੀ ਸੀ। ਮੈਂ ਕਿਹਾ, ਭਾਈ ਉਹ ਬੱਸ ਤਾਂ ਜਾ ਰਹੀ ਹੈ। ਕਹਿੰਦੇ ਜੀ ਉਹ ਤਾਂ ਚਲੀ ਗਈ। ਮੈਂ ਕਿਹਾ ਮੇਰੇ ਸਾਹਮਣੇ ਜਾ ਰਹੀ, ਕੋਈ ਰੋਕ ਦਿਓ ਇਹਨਾਂ ਨੂੰ ਫੋਨ ਮਾਰ ਕੇ। ਕਹਿੰਦੇ ਜੀ ਸਾਡੇ ਕੋਲ ਫੋਨ ਨੰਬਰ ਨਹੀਂ ਉਹਨਾਂ ਦਾ ਹੈਗਾ, ਤੁਸੀਂ ਪਿੱਛੇ ਬੱਸ ਇੱਕ ਹੋਰ ਆ ਗਈ, ਤੁਸੀਂ ਉਹ 'ਚ ਬਹਿ ਜਾਓ। ਜਿਹੜੀ ਪਿਛਲੇ ਬੱਸ ਆਈ ਸੀਗੀ ਉਹ ਸੀਗੀ ਚੰਡੀਗੜ੍ਹ ਦੀ, ਵਾਇਆ ਚੰਡੀਗੜ੍ਹ ਤੋਂ ਉੱਪਰ। ਉਸ ਤੋਂ ਬਾਅਦ ਕਹਿੰਦੇ ਆਣੀ ਹੁਣ 3:30 ਵਜੇ। ਜਦੋਂ 3:30 ਵਜੇ ਬੱਸ ਆਈ, ਮੈਂ ਉਹ 'ਚ ਬੈਠਣ ਲੱਗਾ, ਮੈਨੂੰ ਕਹਿੰਦੇ ਟਿਕਟ ਜੀ। ਮੈਂ ਕਿਹਾ ਟਿਕਟ ਤਾਂ ਮੇਰੇ ਕੋਲ ਹੈਗੀ ਹੈ ਜੀ, ਆਹ ਦੇਖੋ 2:38 ਤੇ ਕਟਾਈ ਮੈਂ। ਕਹਿੰਦੇ ਜੀ ਆਹ ਟਿਕਟ ਨਹੀਂ ਚੱਲਣੀ, ਸਾਡੀ ਟਿਕਟ ਦੂਜੀ ਹੈ। ਮੈਂ ਕਿਹਾ ਭਾਜੀ ਇਹ 'ਚ ਮੇਰਾ ਕੀ ਕਸੂਰ ਹੈ, ਮੈਨੂੰ ਤਾਂ ਇੰਨਾ ਤੁਸੀਂ ਕਿਹਾ ਵੀ ਤੁਸੀਂ ਪਿਛਲੀ ਬੱਸ 'ਚ ਆ ਜਾਓ।
ਸਰ, ਨਾਲ ਉਹ ਮੌਕੇ ਦੀ ਉਹਦੀ ਟਿਕਟ ਕੱਟਦੇ ਪਏ ਸੀ ਸਰ।
ਫਿਰ ਉੱਥੇ ਇੱਕ ਭਾਈ ਸਾਹਿਬ ਹੋਰ ਖੜੇ ਸੀਗੇ।
ਉਹਨਾਂ ਦੀ ਟਿਕਟ ਉਹਨਾਂ ਨੂੰ ਥੋੜੀ ਕੱਟਣੀ ਚਾਹੀਦੀ ਸੀ, ਉਹਨਾਂ ਦੀ ਟਿਕਟ ਕੱਟਦੇ ਪਏ ਸੀ। ਇਹ ਸਾਨੂੰ ਵੱਡੀ ਟੈਕਨੀਕਲੀ ਇਹ ਅਸੀਂ ਇਹਨਾਂ ਨੂੰ ਕਿਉਂ ਕਹਿ ਰਹੇ ਹਾਂ, ਇਹ ਟਿਕਟ ਉਹ ਬੰਦੇ ਦੁਆਰਾ ਕੱਟੀ ਗਈ। ਅਸੀਂ ਤਾਂ ਸਰ ਇਹ PRTC ਜਿਹੜੇ ਡਰਾਈਵਰ ਕੰਡਕਟਰ ਸਾਹਿਬ।
ਉਹ ਕਹਿੰਦਾ ਮੈਂ ਨਹੀਂ ਸੀ, ਕੋਈ ਦੂਜਾ ਬੰਦਾ ਸੀਗਾ। ਜਿਹੜੇ ਭਾਈ ਸਾਹਿਬ ਨਾਲ ਖੜੇ ਸੀ ਨਾ, ਉਹ
ਤੁਸੀਂ ਹੁਣ
ਚੰਡੀਗੜ੍ਹ ਵਾਲੀ ਬੱਸ ਲੈ ਕੇ ਚਲੇ ਗਏ।
ਸੁਣੋ ਮੇਰੀ ਬੇਨਤੀ, ਜਿਹੜੇ ਆਹ PRTC ਵਾਲੇ ਤੁਸੀਂ ਕਹਿ ਰਹੇ ਹੋ ਸਟਾਫ ਨੂੰ, ਅਸੀਂ ਇਹਨਾਂ ਨੂੰ ਬੁਲਾਵਾਂਗੇ।
ਆਹਮੋ ਸਾਹਮਣੇ
ਬੁਲਾਵਾਂਗੇ, ਆਹਮੋ ਸਾਹਮਣੇ।
ਇਹ ਕੀ ਮਾਮਲਾ ਕੀ ਹੈ? ਸ਼ਿਕਾਇਤ ਕਰਨ ਆਏ ਆ?
ਮਾਮਲਾ ਜੀ ਸਾਨੂੰ ਤਾਂ ਅਜੇ ਪਤਾ ਨਹੀਂਗਾ।
ਅੱਛਾ ਜੀ।
ਸਟਾਫ ਨੂੰ ਬੁਲਾ ਕੇ ਫੇਰ ਹੀ ਦੇਖਾਂਗੇ ਜੀ, ਇਹਨਾਂ ਨੂੰ ਕਰਾਵਾਂਗੇ।
ਕੌਣ ਬੰਦੇ, ਕੌਣ ਜਿਹੜੇ ਤੁਹਾਡੇ ਕੋਲ ਸ਼ਿਕਾਇਤ ਕਰਨ ਆਏ ਆ? ਕੀ ਹੈ ਇਹ ਬੰਦੇ ਕਿਹੜੇ ਆਏ ਆ ਸ਼ਿਕਾਇਤ, ਕੀ ਨਾਮ ਕੀ ਇਹਨਾਂ ਦਾ?
ਪਤਾ ਨਹੀਂਗਾ ਜੀ ਮੈਨੂੰ ਤਾਂ।
ਕਿਹੜੇ ਬੰਦੇ ਸ਼ਿਕਾਇਤ ਕਰਨ ਆਏ ਤੁਹਾਡੇ ਕੋਲ?
ਨਹੀਂ, ਪਤਾ ਨਹੀਂਗਾ ਜੀ ਅਜੇ ਤਾਂ, ਸ਼ਿਕਾਇਤ ਦੇਖਾਂਗੇ ਜੀ, ਫੇਰ ਹੀ ਪਤਾ ਲੱਗੂਗਾ।
ਅੱਛਾ ਜੀ।